ਮਤਲਬ ਦੱਸਦਿਆਂ ਸੰਗ ਆਉਂਦੀ ਹੈ ਕਿ ਅਸੀਂ ਡਬਲ ਸਟੈਂਡਰਡ ਸਾਡਾ ਕਿਸ ਕਿਸਮ ਦਾ ਹੈ। ਇਹਦੇ ਵਿੱਚੋਂ ਜਿਹੜੀ ਹੁਣ ਆਹ ਕਮੇਟੀ ਬਣਾਈ ਹੈ, ਪਹਿਲੀ ਗੱਲ ਤਾਂ ਧਾਮੀ ਸਾਹਿਬ ਤੋਂ ਕਸੂਰਵਾਰ ਉਹ ਵੀ ਨੇ ਕਿ ਮੰਨਣਾ ਨਹੀਂ ਚਾਹੀਦਾ ਸੀ, ਔਰ ਸਾਰੀ ਅੰਤਰਿਮ ਕਮੇਟੀ ਕਸੂਰਵਾਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸ਼ਿਕਾਇਤ ਖੁਦ ਲਈ ਤੇ ਬਣਾਈ ਤੇ ਉਹ ਜਿਹੜੀ ਜਾਂਚ ਹੈ ਉਹ ਇੱਕ ਕਮੇਟੀ ਨੂੰ ਸੌਂਪਤੀ, ਤੇ ਕਮੇਟੀ 'ਚ ਮੈਂਬਰ ਕੌਣ ਹੈ? ਕਦੇ ਕਿਸੇ ਨੇ ਤੁਸੀਂ ਲਿਖਿਆ ਜਾਂ ਬੋਲਿਆ ਕੋਈ? ਇੱਕ ਤਾਂ ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਰਿਆਣੇ ਤੋਂ, ਜਿਹਦੀ ਕਰਕੇ ਸਮਝ ਲਓ ਹਰਿਆਣਾ ਕਮੇਟੀ ਬਣੀ ਹੈ, ਉਹਦਾ ਨਾਂ ਹੈ ਰਘੁਜੀਤ ਸਿੰਘ ਵਿਰਕ ਤੇ ਤੇਰ੍ਹਵੀਂ ਵਾਰੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਉਹ ਕੱਲਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਹੀਂ, ਜਿਹੜੀ ਗੱਲ ਤੇ ਮੈਂ ਬੇਸਿਕ ਤੇ ਆਉਣਾ ਹੈ ਕਿ ਉਹ ਪਹਿਲਾਂ ਤਾਂ ਸਟੇਟ ਦਾ ਡੈਲੀਗੇਟ ਹੈ, ਇਹਦੇ ਵਿੱਚ ਜਿਹੜਾ ਪ੍ਰਧਾਨ ਬਣਾਉਣ ਲਈ ਬਣਦਾ ਡੈਲੀਗੇਟ ਹੈ, ਫਿਰ ਉਹ ਵਰਕਿੰਗ ਕਮੇਟੀ ਦਾ ਮੈਂਬਰ ਵੀ ਹੈ, ਫਿਰ ਉਹ ਪਾਰਟੀ ਦਾ ਅਹੁਦੇਦਾਰ ਵੀ ਹੈ, ਤੇ ਵੱਡੀ ਡਿਗਰੀ ਸੁਖਬੀਰ ਸਿੰਘ ਬਾਦਲ ਦਾ ਉਹ ਰਿਸ਼ਤੇਦਾਰ ਵੀ ਹੈ, ਤੇ ਜਿਹਨੂੰ ਕਮੇਟੀ ਦਾ ਝਟਕਾਉਣ ਦੇ ਲਈ ਚੇਅਰਮੈਨ ਬਣਾਇਆ। ਇਹ ਤੁਹਾਡੇ ਸਾਹਮਣੇ ਆ ਆ ਉਸ ਕਮੇਟੀ ਦੇ ਚੇਅਰਮੈਨ ਦਾ ਹਾਲ ਹੈ। ਦੂਜਾ ਮੈਂਬਰ ਕੌਣ ਹੈ? ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਹੈ, ਸ਼ੇਰ ਸਿੰਘ ਮੰਡਵਾਲਾ। ਉਹ ਕੌਣ ਹੈ? ਸੁਖਬੀਰ ਸਿੰਘ ਬਾਦਲ ਦਾ ਨੋਮੀਨੇਟਡ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ, ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ। ਹੁਣ ਸਾਡੀ ਦੁਰਗਤ ਕਿੱਥੋਂ ਤੱਕ ਆ ਗਈ ਕਿ ਜਥੇਦਾਰਾਂ ਦੀ ਇੱਕ ਜ਼ਿਲ੍ਹਾ ਪ੍ਰਧਾਨ ਇਨਕੁਆਰੀਆਂ ਕਰਨਗੇ। ਤੁਸੀਂ ਅੰਦਾਜ਼ਾ ਲਾਓ ਕਿ ਕਿਹੜੇ ਪਾਸੇ ਨੂੰ ਪੰਥ ਨੂੰ ਲੈ ਕੇ ਚੱਲੇ ਅਸੀਂ। ਉਹ ਉਹ ਨੋਮੀਨੇਟਡ ਸਾਥ ਸੁਖਬੀਰ ਸਿੰਘ ਬਾਦਲ ਦਾ ਜ਼ਿਲ੍ਹਾ ਪ੍ਰਧਾਨ ਹੈ। ਤੀਜਾ ਮੈਂਬਰ ਜਿਹੜਾ ਹੈਗਾ ਉਹਦੇ ਚ ਦਲਜੀਤ ਸਿੰਘ ਭਿੰਡਰ ਹੈ। ਇਹ ਸਾਰੇ ਹੀ ਮੇਰੇ ਮਿੱਤਰ ਹੈ, ਮੈਂ ਆਪਦੇ ਤੇ ਨਾ ਲਾਉਣ, ਮੈਂ ਇੱਕ ਵਰਕਿੰਗ ਸਟਾਈਲ ਤੇ ਗੱਲ ਕਰ ਰਿਹਾ, ਮੇਰੀ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਹੈ। ਤੀਜਾ ਮੈਂਬਰ ਹੈ ਦਲਜੀਤ ਸਿੰਘ ਭਿੰਡਰ, ਜਿਹੜਾ ਕਿ ਐਗਜ਼ੈਕਟਿਵ ਮੈਂਬਰ ਹੈ ਇਸ ਕਮੇਟੀ ਦੇ ਵਿੱਚ। ਉਹ ਵੀ ਸਟੇਟ ਦਾ ਡੈਲੀਗੇਟ ਹੈ ਹਿਮਾਚਲ ਵੱਲੋਂ, ਤੇ ਹਿਮਾਚਲ ਦਾ ਅਸੀਂ ਕਈ ਵਾਰੀ ਅਹੁਦੇਦਾਰ ਪ੍ਰਧਾਨ ਬਣਾ ਕੇ ਵੀ ਰੱਖਿਆ, ਉਹ ਵੀ ਸੁਖਬੀਰ ਸਿੰਘ ਬਾਦਲ ਦਾ ਨੋਮੀਨੇਟਡ ਹੈ। ਔਰ ਜੇ ਮੈਂ ਗੱਲ ਕਰ ਲਾਂ ਅਹੁਦਿਆਂ ਦੀ, ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਨੇ, ਉਹਨਾਂ ਕੋਲੇ ਅਹੁਦੇ ਕਿਹੜੇ ਕਿਹੜੇ ਆ ਪਾਰਟੀ ਦੇ? ਪ੍ਰਧਾਨ ਵੀ ਨੇ ਐਸਜੀਪੀਸੀ ਦੇ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਚੌਥੀ ਵਾਰੀ ਜ਼ੋਰ ਲਾ ਕੇ ਬਣਾਏ ਆ, ਜੋ ਤਾਮ ਝਾਮ ਵਰਤ ਸਕਦੇ ਸੀ ਬਣੇ ਆ, ਚਲੋ ਉਹਨਾਂ ਗੱਲਾਂ 'ਚ ਨਹੀਂ ਮੈਂ ਜਾਂਦਾ। ਉਹ ਸਟੇਟ ਦੇ ਡੈਲੀਗੇਟ ਨੇ ਜਿਹੜੇ ਪ੍ਰਧਾਨ ਬਣਾਉਣ ਲਈ ਬਣਦੇ ਆ, ਫਿਰ ਵਰਕਿੰਗ ਕਮੇਟੀ ਦੇ ਉਹ ਮੈਂਬਰ ਨੇ, ਕੋਰ ਕਮੇਟੀ ਦੇ ਉਹ ਮੈਂਬਰ ਨੇ, ਤੇ ਅੱਜ ਤੱਕ ਜਿੰਨੇ ਐਸਜੀਪੀਸੀ ਦੇ ਪ੍ਰਧਾਨ ਰਹੇ ਆ ਉਹ ਸਾਰੇ ਕੋਰ ਕਮੇਟੀ ਦੇ ਮੈਂਬਰ ਰਹੇ ਆ। ਅੱਜ ਤੱਕ ਕੋਈ ਨੋਟਿਸ ਨਹੀਂ ਮਿਲਿਆ ਵੀ ਤੁਸੀਂ ਧਾਰਮਿਕ ਨੁਮਾਇੰਦੇ ਨੂੰ ਬਿਠਾ ਕੇ ਤੇ ਐਸਜੀਪੀਸੀ ਦੇ ਪ੍ਰਧਾਨ ਨੂੰ ਬਿਠਾ ਕੇ ਤੁਸੀਂ ਫੈਸਲੇ ਕਰਦੇ ਹੋ ਪਾਰਟੀ ਦੇ, ਤੇ ਤੁਹਾਡੀ ਤਾਂ ਪਾਰਟੀ ਡੀ ਰਜਿਸਟਰਡ ਹੋਣੀ ਚਾਹੀਦੀ ਹੈ। ਫਿਰ ਅੱਜ ਤੱਕ ਨੋਟਿਸ ਨਹੀਂ ਮਿਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਕਰਕੇ ਇਕੱਲਾ ਨੋਟਿਸ ਕਿਵੇਂ ਮਿਲ ਸਕਦਾ? ਇਸ ਕਰਕੇ ਭਰਾਵੋ ਇੱਥੇ ਹੀ ਬਸ ਨਹੀਂ, ਅਲਵਿੰਦਰਪਾਲ ਸਿੰਘ ਪੱਖੋਕੇ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਹੈ, ਉਹ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਹੈ।
ਇਸ ਟਾਈਮ ਉਹ ਜ਼ਿਲ੍ਹੇ ਦੇ ਪ੍ਰਧਾਨ ਹੈ, ਸਟੇਟ ਦੇ ਡੈਲੀਗੇਟ ਹੈ, ਵਰਕਿੰਗ ਕਮੇਟੀ ਮੈਂਬਰ ਹੈ, ਐਸਜੀਪੀਸੀ ਮੈਂਬਰ ਹੈ। ਗੁਰਚਰਨ ਸਿੰਘ ਗਰੇਵਾਲ ਹੈ, ਜ਼ਿਲ੍ਹਾ ਪ੍ਰਧਾਨ ਹੈ ਤੇ ਸਟੇਟ ਦੇ ਡੈਲੀਗੇਟ ਹੈ। ਮੈਂ ਕਿੰਨਿਆਂ ਦੀ ਨਾਂ ਲਵਾਂ? ਮੈਂ ਤਾਂ ਸਾਰਿਆਂ ਦਾ ਲੈ ਸਕਦਾ। ਠਾਠਾਂ ਦੇ ਠਾਠਾਂ ਦਾ ਆ ਬਾਇਓਡਾਟਾ ਨਾ ਮੇਰੇ ਕੋਲੇ ਬਣਿਆ ਪਿਆ। ਮੈਂ ਇੱਕ ਗੱਲ ਤੋਂ ਹੈਰਾਨ ਹੈ ਵੀ ਅਸੀਂ ਕਰਦੇ ਕੀ ਹੈ? ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪਾਰਟੀ ਦੇ, state delegate, working committee member, ਇਹ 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 ਤੇ ਫਿਰ ਇਹ ਇੱਕ ਚੀਜ਼ ਤੋਂ ਤੁਸੀਂ ਸਾਰੇ ਤੋਂ ਭੱਜੀ ਜਾਂਦੇ ਹੋ। ਤੁਹਾਡੇ ਜੜ੍ਹਾਂ 'ਚ ਤਾਂ ਸਾਰੇ ਦੇ ਸਾਰੇ ਤੁਸੀਂ, ਸਾਡੀ ਨੀਂਹ ਜਿਹੜੀ ਹੈ ਉਹ ਮੀਰੀ ਤੇ ਪੀਰੀ ਦੇ ਸਿਧਾਂਤਾਂ ਤੇ ਟਿਕੀ ਹੈ ਤੇ ਤੁਸੀਂ ਹੁਣ ਤਿਲਾਂਜਲੀ ਦੇਣ ਤੇ ਲੱਗੇ ਹੋਏ ਹੋ। ਚਲੋ ਖੈਰ, ਇਹ ਇਹ ਮੈਂ ਬੇਨਤੀ ਕਰਾਂ ਕਿ ਇੱਥੋਂ ਤੱਕ ਗੱਲ ਪਹੁੰਚੀ ਹੈ। ਇਦੋਂ ਜੇ ਮੈਂ ਅੱਗੇ ਗੱਲ ਕਰਾਂ, ਜਿਹੜੀ ਬਾਰ-ਬਾਰ ਕਹਿੰਦੇ ਆ ਜੀ ਉੱਨੀ ਸੌ ਉਨਾਨਵੇਂ ਚ ਬਰਨਾਲਾ ਸਾਹਿਬ ਨੇ ਇਹ ਗੱਲ ਲਿਖ ਕੇ ਦੇਤੀ ਸੀ। ਮੇਰਾ ਚੀਮਾ ਸਾਹਿਬ ਤੁਹਾਨੂੰ ਸਵਾਲ ਹੈ, ਜੇ ਉਨਾਨਵੇਂ ਚ ਲਿਖ ਕੇ ਦੇਤੀ ਸੀ ਤੇ ਫਿਰ ਤਾਂ ਐਸਜੀਪੀਸੀ ਦੇ ਮੈਂਬਰ ਨਾ ਡੈਲੀਗੇਟ ਬਣ ਬਣਨੇ ਚਾਹੀਦੇ ਸੀ, ਨਾ ਜਿਹੜੇ ਹੈਗੇ ਆ ਵਰਕਿੰਗ ਕਮੇਟੀ ਦੇ ਮੈਂਬਰ ਤੇ ਨਾ ਅਹੁਦੇਦਾਰ ਬਣਨੇ ਚਾਹੀਦੇ ਸੀ। ਫਿਰ ਇਹ ਗਲਤੀਆਂ ਤਾਂ ਸਾਰੀਆਂ ਤੁਸੀਂ ਕਰੀ ਜਾਂਦੇ ਹੋ, ਕੋਈ ਹੋਰ ਥੋੜੀ ਕਰ ਰਿਹਾ। ਫਿਰ ਇਹ ਕਿਉਂ ਕਰ ਰਹੇ ਹੋ? ਜਾਂ ਤਾਂ ਉਹ ਝੂਠ ਬੋਲ ਰਹੇ ਹੋ ਤੇ ਜਾਂ ਆਹ ਝੂਠ ਬੋਲ ਰਹੇ ਹੋ। ਇਸ ਕਰਕੇ ਇਹ ਇਹਨਾਂ ਨੂੰ ਕੋਈ ਅਹੁਦੇਦਾਰ ਬਣਾਉਣ ਨਾਲ ਤੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੰਨਣ ਨਾਲ ਕੋਈ ਕਿਤੇ ਇਹ ਇਹ ਡੀ ਬਾਰ ਨਹੀਂ ਹੁੰਦੇ ਅਸੀਂ। ਅਗਲੀ ਗੱਲ ਕਰ ਲਓ, ਉੱਨੀ ਸੌ ਚੁਰਾਨਵੇਂ ਦੇ ਕੇਸ ਦੀ ਇੱਕ ਦੀ ਉਦਾਹਰਣ ਦੀ ਗੱਲ ਕਰਦੇ ਆ। ਉੱਨੀ ਸੌ ਚੁਰਾਨਵੇਂ ਚ ਤਾਂ ਚੀਮਾ ਸਾਹਿਬ ਚਲੇ ਗਏ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਮਾਨਯੋਗ ਹਾਈ ਕੋ ਸੁਪਰੀਮ ਕੋਰਟ ਦੇ ਵਿੱਚ ਕੇਸ ਹੋਇਆ। ਉਹਦੇ ਵਿੱਚ ਐਫੀਡੇਵਿਟ ਕਿਸੇ ਹੋਰ ਦਾ ਨਹੀਂ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਲੱਗਿਆ। ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਭੇਜਿਆ ਸੀ, ਬਾਈ ਪੇਜ ਦਾ ਕਿ ਪਤਾ ਨਹੀਂ ਸਤਾਈ ਪੇਜ ਦਾ ਐਫੀਡੇਵਿਟ ਹੈ। ਤਾਂ ਉਸ ਐਫੀਡੇਵਿਟ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੀ ਲਿਖਦਾ ਹੈ ਕਿ ਹੁਣ ਤੱਕ ਦੇ ਕਾਨੂੰਨ ਮੁਤਾਬਕ, ਕਿਉਂਕਿ ਪਹਿਲਾਂ ਜਿਹੜਾ ਕਾਨੂੰਨ ਆਇਆ ਸੀ ਨਾ, ਇਹ ਉੱਨੀ ਸੌ ਛਿਆਨਵੇਂ ਚ ਲੈਪਸ ਹੋ ਗਿਆ, ਹੁਣ ਤੱਕ ਦੇ ਕਾਨੂੰਨ ਮੁਤਾਬਕ ਧਾਰਮਿਕ ਧਾਰਨਾਵਾਂ ਲੈਣ ਦੇ ਕਾਰਨ ਕਿਸੇ ਪਾਰਟੀ ਨੂੰ ਡੀ ਬਾਰ ਨਹੀਂ ਕੀਤਾ ਜਾ ਸਕਦਾ। ਇਹ ਇਹ ਐਫੀਡੇਵਿਟ ਹੈ, ਮੈਂ ਤੁਹਾਨੂੰ ਇਹਦੀ ਕਾਪੀ ਭੇਜੂੰਗਾ ਬਕਾਇਦਗੀ ਨਾਲ। ਮੈਂ ਦੁਬਾਰਾ ਦੁਹਰਾ ਦਿਆਂ, ਸ਼ਬਦ ਕੀ ਵਰਤਿਆ? ਧਾਰਮਿਕ ਧਾਰਨਾਵਾਂ ਲੈਣ ਦੇ ਕਾਰਨ ਕਿਸੇ ਪਾਰਟੀ ਦਾ ਸਿੰਬਲ ਵਾਪਸ ਨਹੀਂ ਲਿਆ ਜਾ ਸਕਦਾ, ਕਿਸੇ ਨੂੰ ਡੀਬਾਰ ਨਹੀਂ ਕੀਤਾ ਜਾ ਸਕਦਾ। ਇਹ ਇਹ Syed Rizvi versus Election Commission of India ਦਾ ਜਿਹੜਾ ਕਾਨੂੰਨ ਸੀਗਾ। ਤੁਸੀਂ ਚੁਰਾਨਵੇਂ ਦਾ ਤਾਂ ਲੱਭੀ ਜਾਂਦੇ ਹੋ, ਬਾਈ ਵਾਲਾ ਵੀ ਪੜ੍ਹ ਲਓ ਨਾਲ। ਕਿਉਂ ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗੇ ਹੋਏ ਹੋ? ਚਲੋ ਇਦੋਂ ਗਾਂਹ ਗੱਲ ਚੱਲ ਪੈਂਦੇ, ਅੱਗੇ ਚੱਲ ਪੈਂਦੇ।